ਆਹ ਪੰਕਤੀ ਵਾਵੇ ਨਾਲ ਸਿਹਾਰੀ ਹੈ, ਵਾਵੇ ਨਾਲ ਆਇਆ ਜੀ। ਪਹਿਲੀ ਪੰਕਤੀ ਬੱਬੇ ਨਾਲ ਸੀਗਾ ਵਿਕਾਰ, ਪਹਿਲੀ ਪੰਕਤੀ ਵਿਕਾਰ ਬੱਬੇ ਨਾਲ ਸੀਗਾ, ਆਹ ਪੰਕਤੀ ਵਾਵੇ ਨਾਲ ਆਇਆ।
ਕੀ ਹਾਂ ਵਿਕਾਰ ਕਿ ਨਹੀਂ, ਉਹ ਬੱਬੇ ਨਾਲ ਇਹਨਾਂ ਨੇ ਵਾਵੇ ਨਾਲ ਵਿਕਾਰ ਜਿਹੜੇ ਨੇ ਨਾ, ਹਿੰਦੀ ਵਾਲੇ ਵਿਕਾਰ ਵਾਵੇ ਨਾਲ ਨੇ, ਪੰਜਾਬੀ 'ਚ ਬੱਬੇ ਨਾਲ ਆਏ ਨੇ। ਬੱਬੇ ਉਹ ਪੰਜਾਬ, ਕਿਉਂਕਿ ਹਿੰਦੀ 'ਚ ਬਾਵਾ ਬੱਬਾ ਨਾ ਵਾਵਾ, ਕਈ ਜਗ੍ਹਾ ਆਪਣੇ ਵੀ ਵਾਵਾ ਹੀ ਕਰਤਾ ਉਹਨਾਂ ਨੇ।
ਇਹ ਵਿਕਾਰ ਦਾ ਮਤਲਬ ਉੱਥੇ ਵੀ ਹੋ ਜਾਂਦਾ, ਆਪਣੇ ਅਰਥ ਜਿਹੜੇ ਕੀਤੇ ਨੇ ਬੇਕਾਰ ਦੇ ਕੰਮ, ਬੇਕਾਰ ਦੇ ਕੰਮ।
ਜਿਹੜਾ ਕੰਮ ਕਰਨਾ ਆਇਆ ਸੀ ਲਾਹਾ ਲੈਣ ਦਾ, ਜੇ ਉਹ ਨਹੀਂ ਕਰਦਾ ਤਾਂ ਮਾਇਆ ਦੇ ਜਿੰਨੇ ਵੀ ਕਾਰ ਵਿਹਾਰ ਹੋਰ ਕਰਦਾ, ਕਾਰਜ ਏਕ ਹੈ, ਸਮਝੇ ਨਹੀਂ? ਇੱਕ ਕਾਰਜ ਨਹੀਂ ਸਰਿਆ ਇਹਦਾ, ਕਾਰਜ ਇੱਕ ਹੀ ਜਿਹੜਾ ਕਰਨਾ ਆਇਆ ਸੀ। ਬਾਕੀ ਦੁਨੀਆ ਦੇ ਜਿੰਨੇ ਕਾਰਜ ਨੇ ਬਹੁਤੇ, ਇਹ ਬੇਕਾਰ ਨੇ, ਇਹ ਬੇਕਾਰ ਨੇ। ਬੇਕਾਰ ਕਹਿ ਲੈ ਚਾਹੇ ਬੇਕਾਰ ਕਹਿ ਲੈ, ਕੋਈ ਕਹਿ ਲੈ, ਸਮਝੇ? ਜੋ ਮਰਜ਼ੀ ਕਹਿ ਲੈ। ਜੇ ਬੇਕਾਰ ਕਹਿ ਲੇਗਾ ਤਾਂ ਵੀ ਕੋਈ ਗੱਲ ਹੈ, ਬਕਾਰ ਕਹਿ ਲੇਗਾ ਮਾਇਆ ਦੇ ਜਿਹੜੇ ਮਾਇਆ ਜੇ ਬਿਖ ਕਹਿੰਦੇ ਆ, ਗੰਦਗੀ ਹੈ, ਵਿਖਿਆ ਕਾ ਕੀੜਾ ਵਿਖਿਆ ਮਾਇਆ ਸਮਾਜ, ਉੱਥੇ ਵੀ ਗੰਦਗੀ ਹੈ। ਪਹਿਲੇ ਗੱਲ ਇੱਕੋ ਹੀ ਹੈ, ਕੋਈ ਫਰਕ ਨਹੀਂ ਹੈ।
ਵਿਖ ਦੀ ਕਾਰ
ਭਾਵਨਾ 'ਚ ਕੋਈ ਫਰਕ ਨਹੀਂ, ਲਫ਼ਜ਼ਾਂ 'ਚ ਫਰਕ ਹੋ ਸਕਦਾ। ਅਸੀਂ ਭਾਵ ਅਰਥ ਲੈਣੇ ਨੇ,
ਅੱਖਰੀ ਅਰਥ।
ਅੱਖਰੀ ਅਰਥ ਵੀ ਭਾਵ ਅਰਥ, ਦੋਹਾਂ 'ਚ ਭਾਵ ਅਰਥ ਇੱਕੋ ਨਿਕਲਣਗੇ। ਭਾਵ ਅਰਥ ਦੋਹਾਂ ਦਾ ਇੱਕੋ ਹੋਊ, ਅੱਖਰੀ ਅਰਥ ਜੋ ਮਰਜ਼ੀ ਕਰ ਲਓ। ਜੇ ਤੁਹਾਡਾ ਅੱਖਰੀ ਅਰਥ ਵੀ ਸਹੀ ਹੈ ਤਾਂ ਭਾਵ ਅਰਥ ਉਹੀ ਨਿਕਲੂਗਾ। ਭਾਵ ਅਰਥ ਇੱਕੋ, ਅੱਖਰੀ ਅਰਥ ਕਈ ਹੋ ਸਕਦੇ ਨੇ। ਅੱਖਰਾਂ ਦੇ ਵਿੱਚ ਤੁਸੀਂ ਦੋ ਅਰਥ ਵੀ ਕਰ ਸਕਦੇ ਹੋ, ਪਰ ਭਾਵ ਅਰਥ ਇੱਕ ਨਿਕਲਣਾ ਚਾਹੀਦਾ।
ਹੂੰ।
ਜੇ ਭਾਵ ਅਰਥ ਇੱਕ ਨਹੀਂ ਨਿਕਲਦਾ ਤਾਂ ਤੁਹਾਡਾ ਅੱਖਰੀ ਅਰਥ ਕਿਤੇ ਗੜਬੜ ਹੋਈ ਹੋਈ ਹੈ।
ਹੋ ਸਕਦਾ ਧਾਤੂ ਆ ਜਿਹੜਾ ਤਾਂ ਬੇਕਾਰ ਹੋਵੇ,
ਕਿ
ਜਿਹੜਾ ਮਤਲਬ ਬਕਾਰ ਜਿਹੜੇ ਨੇੜੇ ਦੇ ਅਰਥ ਆ।
ਜਿੱਦਾਂ ਜਿੱਥੇ ਬੱਬੇ ਨੂੰ ਸਿਆਰੀ ਲੱਗਦੀ ਹੈ, ਉਹ ਲਫ਼ਜ਼ ਦੇ ਅਰਥ ਨੈਗੇਟਿਵ ਕਰ ਦਿੰਦਾ।
ਹੂੰ। ਅੱਛਾ। ਹੂੰ।
ਇਹ ਨਿਯਮ ਹੈ, ਠੀਕ ਹੈ ਨੀ?
ਹੂੰ।
ਵਿਵਰਜਤ।
ਵਿਵਰਜਿਤ ਇਹ ਨੈਗੇਟਿਵ ਕਰਦਾ ਹੈ, ਇਹ ਤੇ ਕਾਰ ਨੂੰ ਵਿਕਾਰ ਕਰਦਾ।
ਮੇਰੇ ਹਿਸਾਬ ਨਾਲ ਵੈਸੇ।
ਕਾਰ ਕਮਾਵੇ ਹੈ ਨਾ,
ਹਾਂ ਹਾਂ। ਹੂੰ।
ਜੋ ਕਾਰ ਸੀ ਉਹ ਵਿਕਾਰ ਹੋ ਗਈ। ਕਾਰ ਕੀ ਹੈ? ਕਾਰ ਹੈ ਹੁਕਮ ਚਲਾਉਣਾ, ਹੁਕਮ 'ਚ ਰਹਿ ਕੇ ਕਾਰ ਕਰਨੀ, ਇਹ ਆਕਾਰ ਦੇ ਦਾਇਰੇ 'ਚ ਰਹਿਣਾ।
ਆਕਾਰ ਦਾ ਹੀ ਨੈਗੇਟਿਵ ਹੋਇਆ ਬੇਕਾਰ।
ਵਿਕਾਰ ਹੁੰਦਾ ਆਪਣੀ ਮਰਜ਼ੀ ਨਾਲ ਚੱਲਣਾ।
ਵੈਸੇ ਲਾਂ ਨਾਲ ਕੇ ਤਾਂ ਮੇਰਾ ਕਹਿਣਾ ਸ਼ਾਇਦ ਬਾਣੀ 'ਚ ਆਇਆ ਵੀ ਨਹੀਂ ਬੇਕਾਰ ਲਫ਼ਜ਼, ਕਿ ਆਇਆ ਹੋਊ ਕਿਤੇ ਬੇਕਾਰ ਬੱਬੇ ਲਾਂ ਨਾਲ ਤਾਂ ਨਹੀਂ ਕਦੇ ਆਇਆ, ਮੇਰਾ ਖਿਆਲ ਆਇਆ ਹੋਊਗਾ।
ਕੀ ਆਇਆ ਹੁਣ ਆਇਆ,
ਆਪਣਾ ਭਾਣਾ ਬੇਕਾਰ ਆ।
ਬਸ ਬਸ।
ਨਹੀਂ।
ਜਦੋਂ ਗੁਣ ਗਲ ਜਾਂਦੇ ਨੇ ਉਹਨੂੰ ਵਿਕਾਰ ਕਹਿੰਦੇ ਨੇ।
ਹੂੰ।
ਗੁਣ ਗਲ ਜਾਣ ਨਾ ਜਿਹੜੇ ਕੰਮ ਨਾਲ, ਉਹ ਵਿਕਾਰ।